ਬਹੁਤ ਸੋਹਣੇ ਸੋਹਣੇ ਸ਼ੂ। ਇਹ ਹੈਗੇ ਵੀਹ ਪਾਉਂਡ ਦੇ ਆ, ਉੱਪਰ ਪ੍ਰਾਈਸ ਲਿਖਿਆ। ਇੱਧਰ ਵੀ ਬੱਚਿਆਂ ਦੇ ਆ, ਵੇਖੋ ਉੜਦੇ ਪਿਆ ਪੰਛੀ। ਇਹ ਹੈਗੀਆਂ ਚੈਨੀਆਂ ਤੇ ਮੁੰਦਰੀਆਂ, ਬਹੁਤ ਸੋਹਣੀਆਂ ਸੋਹਣੀਆਂ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਨਵੀਂ ਵੀਡੀਓ, ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਵੈਸਟਰਨ ਇੰਟਰਨੈਸ਼ਨਲ ਮਾਰਕੀਟ ਹੇਸ ਦੇ ਵਿੱਚ। ਤੇ ਆਓ ਫਿਰ ਕਰਦੇ ਹਾਂ ਵੀਡੀਓ ਸਟਾਰਟ ਤੇ ਤੁਹਾਨੂੰ ਦਿਖਾਉਨੇ ਆ। ਇਹ ਹੈਗੀ ਇਹਦੀ ਮੇਨ ਐਂਟਰੀ। ਆ ਵੇਖੋ ਵੈਸਟਰਨ ਇੰਟਰਨੈਸ਼ਨਲ ਮਾਰਕੀਟ, ਤੇ ਇੱਥੋਂ ਆਪਾਂ ਜਾਣਾ ਅੰਦਰ ਤੇ ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਅੰਦਰ ਦਿਖਾਉਨੇ ਫਿਰ। ਲੋ ਜੀ ਦੋਸਤੋ, ਆਪਾਂ ਕਰਦੇ ਹੁਣ ਐਂਟਰੀ ਅੰਦਰ ਤੇ ਤੁਹਾਨੂੰ ਦਿਖਾਉਨੇ ਮਾਰਕੀਟ। ਤੇ ਨਾਲੇ ਇਹ ਮਾਰਕੀਟ ਹੈ ਬਹੁਤ ਸਸਤੀ ਆ, ਬਹੁਤ ਸਮਾਨ ਸਸਤਾ ਤੇ ਹਰ ਇੱਕ ਚੀਜ਼ ਮਿਲਦੀ ਇੱਥੋਂ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਆਹ ਵਾ ਇਹਦੀ ਐਂਟਰੀ ਤੇ ਇਹ ਹੈਗੀ ਫਰੂਟ ਸ਼ਾਪ।
ਆਈ ਦੂਰ ਨਹੀਂ ਹੋਣਾ।
ਆ ਤੁਸੀਂ ਦੇਖ ਸਕਦੇ ਹੋ ਫਰੂਟ ਵਗੈਰਾ ਮਿਲਦੇ ਸਾਰੇ। ਤੇ ਆ ਹੋ ਗਏ ਕੱਪੜੇ ਇੱਧਰ ਸਟਾਰਟ। ਤੇ ਹਰ ਇੱਕ ਚੀਜ਼ ਦਾ ਪ੍ਰਾਈਸ ਉੱਪਰ ਲਿਖਿਆ ਹੁੰਦਾ, ਦਿਖਾਉਨੇ ਤੁਹਾਨੂੰ। ਤੇ ਵੈਸੇ ਅਸੀਂ ਅੱਜ ਲੇਟ ਆਏ ਆ ਤੇ ਹੁਣ ਤਾਂ ਮਾਰਕੀਟ ਥੋੜਾ ਟਾਈਮ ਹੀ ਆ ਹੋਰ ਬੰਦ ਹੋਣ ਵਾਲੀ ਆ। ਤੇ ਪਹਿਲਾਂ ਤਾਂ ਇੱਥੇ ਭੀੜ ਬਹੁਤ ਹੁੰਦੀ। ਤੇ ਆ ਹੈਗੀ ਸ਼ੂਆਂ ਦੀ shop.
Can only trust a woman because they're the one look after us.
Buy something for husband or for boyfriend, just buy and that's it. No, you want not. This is present.
ਤੇ ਇਹ ਹੈਗੀ ਐਨਕਾਂ।
When you buy the present.
ਤੇ ਅਸੀਂ ਹੋ ਗਏ ਲੇਟ ਤੇ ਹੁਣ ਤਾਂ ਚੁੱਕਦੇ ਪਏ ਆ ਸਮਾਨ ਵਗੈਰਾ। ਇਹ ਹੈਗੀਆਂ ਸ਼ੂਆਂ ਦੀ ਸ਼ਾਪ, ਜੁੱਤੀਆਂ। ਇੱਧਰ ਹੈਗੇ ਸ਼ੂ, ਬਹੁਤ ਸੋਹਣੇ ਸੋਹਣੇ ਸ਼ੂ। ਇਹ ਹੈਗੇ ਵੀਹ ਪਾਉਂਡ ਦੇ ਆ, ਉੱਪਰ ਪ੍ਰਾਈਸ ਲਿਖਿਆ। ਸਾਰੇ ਸ਼ੂ ਵੀਹ ਪਾਉਂਡ ਦੇ। ਇਹ ਹੈਗੇ ਪੱਚੀ ਦੇ।
ਤੇ ਇੱਧਰ ਹੈਗੇ ਸੇਫਟੀ ਸ਼ੂ ਕੰਮ ਵਾਲੇ, ਇਹ ਹੈਗੇ ਕੋਈ ਅਠਾਈ ਪਾਉਂਡ ਦਾ ਤੇ ਕੋਈ ਪੱਚੀ ਦਾ, ਤੁਸੀਂ ਚੈੱਕ ਕਰ ਸਕਦੇ ਜੀ। ਤੇ ਇੱਧਰ ਹੈਗੀਆਂ ਲੇਡੀਜ਼ ਜੁੱਤੀਆਂ ਵਗੈਰਾ, ਔਰ ਲੇਡੀਜ਼ ਸੈਂਡਲ ਇੱਧਰ। ਇੱਧਰ ਵੀ ਲੇਡੀਜ਼, ਤੇ ਆਹ ਛੋਟੀ ਜਿਹੀ ਬੱਚੀ ਰੋਂਦੀ ਪਈ ਆ। ਚੱਲ ਆਇਆ ਭਾ। ਇੱਧਰ ਹੈਗੇ ਪਰਫਿਊਮ ਵਗੈਰਾ, ਇੱਧਰ ਹੈਗੇ ਅਟੈਚੀ, ਇੱਧਰ ਹੈਗੀ ਐਨਕਾਂ ਦੀ ਸ਼ਾਪ,
बैग के साथ है तो मेरे पास है।
ਇਹ ਤੁਸੀਂ ਚੈੱਕ ਕਰ ਸਕਦੇ, ਬਹੁਤ ਸੋਹਣੀਆਂ ਸੋਹਣੀਆਂ ਐਨਕਾਂ ਇੱਥੇ ਲੇਡੀਜ਼ ਤੇ ਜੈਂਟਸ ਦੀਆਂ ਦੋਵਾਂ ਦੀਆਂ। ਤੇ ਇੱਧਰ ਹੈਗੇ ਲੇਡੀਜ਼ ਕੱਪੜੇ, ਤੇ ਉਹ ਸਾਹਮਣੇ ਹੈਗੀ ਮੈਟਰਸ ਦੀ ਸ਼ਾਪ। ਤੇ ਇੱਧਰ ਟਿਸ਼ੂ ਵਗੈਰਾ ਤੇ ਸਰਫ ਤੇ ਹੋਰ ਕਲੀਨਿੰਗ ਦਾ ਸਮਾਨ ਵਗੈਰਾ ਸਭ ਕੁਝ।
Two for three pounds. These ones one pound.
ਇੱਧਰ ਵੀ ਲੇਡੀਜ਼ ਕੱਪੜੇ। ਤੇ ਹੁਣ ਤੇ ਰੌਣਕ ਕਾਫੀ ਘਟ ਗਈ, ਪਹਿਲਾਂ ਬੜੀ ਭੀੜ ਸੀ ਤੇ ਅਸੀਂ ਹੋ ਗਏ ਅੱਜ ਲੇਟ। ਆਹ ਦੇਖੋ ਪ੍ਰਾਈਸ ਉੱਪਰ ਲਿਖੇ ਸਾਰੀਆਂ ਚੀਜ਼ਾਂ ਦੇ। ਇੱਧਰ ਹੈਗੇ ਲੇਡੀਜ਼ ਸੂਟ, ਇਹ ਹੈਗੀ ਖਾਣ ਪੀਣ ਦਾ ਸਟਾਲ ਛੋਟਾ ਜਿਹਾ ਟਿੱਕੀ ਵਾਲਾ। ਤੇ ਇੱਧਰ ਹੈਗੇ ਪਰਸ, ਲੇਡੀਜ਼ ਪਰਸ ਤੁਸੀਂ ਚੈੱਕ ਕਰ ਸਕਦੇ, ਤੇ ਦੂਜੇ ਆਪਣੇ ਕਿੱਟਾਂ ਵਗੈਰਾ।
ਇਹ ਹੈਗੀਆਂ ਚੈਨੀਆਂ ਤੇ ਮੁੰਦਰੀਆਂ, ਬਹੁਤ ਸੋਹਣੀਆਂ ਸੋਹਣੀਆਂ। ਤੇ ਇੱਧਰ ਹੈਗੇ ਆਪਣੇ ਬਰਤਨ, ਪਤੀਲੇ, ਕੜਾਹੀਆਂ, ਫਰਾਈ ਪੈਨ। ਇਹ ਗੋਰੇ ਦੀ ਸ਼ਾਪ ਆ ਤੇ ਜੂਸਰ ਵਗੈਰਾ ਵੀ ਸਭ ਕੁਝ ਮਿਲਦਾ ਇੱਥੋਂ। ਆਹ ਹੈਗੇ ਬੱਚਿਆਂ ਦੇ ਖਿਡੌਣੇ ਤੇ ਇਹ ਵੇਖੋ ਚੱਲੀ ਜਾਂਦੇ ਆ ਆਟੋਮੈਟਿਕ, ਆਪੇ ਹੀ ਚੱਲੀ ਜਾਂਦੇ ਆ, ਸੈੱਲ ਪਾ ਕੇ ਛੱਡੇ ਇਹਨਾਂ ਨੇ। ਇੱਥੋਂ ਸਾਰੇ ਖਿਡੌਣੇ ਮਿਲਦੇ ਬੱਚਿਆਂ ਦੇ। ਆਹ ਵੇਖੋ ਬੱਚੇ ਛੋਟੇ ਛੋਟੇ ਸੁੱਤੇ ਪਏ ਆਪਣੇ ਘੋੜਿਆਂ ਦੇ ਵਿੱਚ, ਕਿੰਨੇ ਸੋਹਣੇ ਲੱਗਦੇ। ਇਹ ਹੈਗੀ ਕੱਪੜਿਆਂ ਦੀ ਸ਼ਾਪ, ਇਹ ਪੰਜ ਪਾਉਂਡ ਦੀ ਟੀ-ਸ਼ਰਟ। ਤੇ ਆਹ ਹੈਗੇ ਅਚਾਰ, ਦੇਖ ਸਕਦੇ ਤੁਸੀਂ, ਇਹ ਜਿਹੜੇ ਓਲਿਵ ਹੈ, ਓਲਿਵ ਉਹਨਾਂ ਦਾ ਅਚਾਰ ਆ। ਦੇਖੋ ਕਿੰਨੇ ਰੰਗ ਬਰੰਗੇ ਸਾਰੇ। ਤੇ ਇੱਧਰ ਮਿਲਦੇ ਆਪਣੇ ਟੂਲ, ਆਪਣੇ ਕੰਮਾਂ ਵਾਲੇ ਜਿਹੜੇ ਆਪਾਂ ਯੂਜ਼ ਕਰਦੇ ਆ, ਸਾਰੇ ਟੂਲ ਮਿਲਦੇ ਇੱਥੋਂ। ਹੈਮਰ, ਚੀਜ਼ਲ, ਸਕਰੂ ਡਰਾਈਵਰ, ਪਲਾਸ, ਇਹ ਮੀਟਰ ਇਲੈਕਟ੍ਰੀਸ਼ਨ ਦੇ, ਇਹ ਕਾਫੀਏ, ਇਹ ਕਟਰਾਂ ਦੇ ਬਲੇਡ ਵਗੈਰਾ, ਚਾਬੀਆਂ, ਪਾਨੇ, ਸਭ ਕੁਝ ਐਵਰੀਥਿੰਗ ਮਿਲਦਾ ਇੱਥੋਂ। ਤੁਹਾਨੂੰ ਦਿਖਾ ਦਿੰਦੇ ਹਾਂ ਸਾਰੇ ਪਲੰਬਿੰਗ ਦੇ ਟੂਲ, ਇਲੈਕਟ੍ਰਿਕ ਦੇ, ਰਾਜਗਿਰੀ ਵਾਲੇ ਮਿਸਤਰੀਆਂ ਦੇ। ਆਹ ਹੈਮਰ, ਆ ਮੇਜ਼ਰਿੰਗ ਟੇਪ, ਫੀਤੇ ਤੇ ਆਹ ਸਪੈਨਰ ਬਹੁਤ ਸੋਹਣੇ ਲੱਗੇ ਮੈਨੂੰ ਆਹ ਵਾਲੇ। ਇਹ ਇੰਡੀਆ ਪਤਾ ਨਹੀਂ ਮਿਲਦੇ ਐਵੇਂ ਇੰਨੇ ਵਧੀਆ ਕਿ ਨਹੀਂ, ਬਹੁਤ ਟੌਪ ਕੁਆਲਿਟੀ ਦੇ ਆ, ਪੂਰੀ ਜ਼ਿੰਦਗੀ ਨਹੀਂ ਖਰਾਬ ਹੋਣ ਵਾਲੇ। ਤੇ ਐਕਸਟੈਂਸ਼ਨ ਲੀਡਾਂ, ਇਹ ਗਰਮਾਲੇ, ਕਾਂਡੀਆਂ, ਸਭ ਕੁਝ। ਤੇ ਆਹ ਹੈਗੀ ਭਾਂਡਿਆਂ ਵਾਲੀ ਸ਼ਾਪ ਤੇ ਆਹ ਹੈਗਾ ਜੀ ਗਲਾਸ, ਮਿੱਟੀ ਦਾ ਗਲਾਸ ਪਾਣੀ ਪੀਣ ਲਈ।
ਅੱਜ ਆਪਾਂ ਇਹ ਹੈਗੀ ਬੈਲਟਾਂ ਦੀ ਤੇ ਪਰਸਾਂ ਦੀ ਸ਼ਾਪ, ਪੰਜ ਪਾਉਂਡ ਦੀ ਬੈਲਟ। ਤੇ ਇਹ ਹੈਗੇ ਪਰਸ ਬਟੂਏ ਆਪਣੇ, ਤੇ ਇਹ ਹੈਗੇ ਲੇਡੀਜ਼ ਪਰਸ। ਤੇ ਇੱਥੋਂ ਮਿਲਦੇ ਆਪਣੇ ਕੰਮ ਵਾਲੇ ਕੱਪੜੇ ਜਿਹੜੇ ਕੰਮ ਤੇ ਆਪਾਂ ਪਾਉਂਦੇ। ਤੇ ਉੱਪਰ ਪ੍ਰਾਈਸ ਵੀ ਲਿਖਿਆ ਦੇਖੋ, ਟੂ ਫॉर ਫਿਫਟੀਨ, ਤੇ ਜੇ ਇੱਕ ਲਵਾਂਗੇ ਤਾਂ ਫਿਰ ਅੱਠ ਪਾਉਂਡ ਦਾ। ਇਹ ਹੈਗੀਆਂ ਪੈਂਟਾਂ ਕੰਮ ਲਈ, ਬਹੁਤ ਵਧੀਆ ਪੈਂਟਾਂ ਵੀਹ ਪਾਉਂਡ ਦੀ। ਤੇ ਸਾਰੀਆਂ ਕੁੜਤੀਆਂ, ਜੈਕਟਾਂ ਸਭ ਕੁਝ ਮਿਲਦਾ ਇੱਥੋਂ। ਤੇ ਉਹ ਸਾਹਮਣੇ ਹੈਗਾ ਸਾਊਂਡ ਸਿਸਟਮ, ਸਾਊਂਡ ਦੀ ਸ਼ਾਪ ਹੈ ਇਹ। ਬਾਕੀ ਇੱਧਰ ਤੁਸੀਂ ਚੈੱਕ ਕਰ ਸਕਦੇ ਜੀ, ਇੱਧਰ ਵੀ ਬੱਚਿਆਂ ਦੇ ਖਿਡੌਣੇ ਵਗੈਰਾ। ਉਹ ਦੇਖੋ ਚਾਬੀਆਂ 'ਚ ਪਾਉਣ ਵਾਲੇ ਛੱਲੇ ਕਿੰਨੇ ਸੋਹਣੇ। ਆਹ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਛੱਲੇ ਮੁੰਦੀਆਂ ਤੇ ਆਹ ਨਾਗ ਵਗੈਰਾ। ਤੇ ਇੱਧਰ ਹੈਗੀਆਂ ਘੜੀਆਂ, ਵਾਚ, ਤੇ ਇਹ ਹੈਗੀਆਂ ਐਨਕਾਂ। ਤੇ ਇਹ ਹੈਗੇ ਸਬਜ਼ੀਆਂ ਵਾਲੇ ਕਟਰ, ਸਬਜ਼ੀਆਂ ਕੱਟਣ ਵਾਲੇ। ਤੇ ਆਹ ਕੱਟ ਕੇ ਦਿਖਾਉਂਦਾ ਪਿਆ ਮੁੰਡਾ। ਦੇਖੋ ਦੇਖੋ ਕਿੰਨੇ ਵਧੀਆ ਵਧੀਆ ਨੇ ਕੱਟ ਕੇ ਰੱਖੀਆਂ ਸਬਜ਼ੀਆਂ। ਇਹ ਹੈਗੀ ਕੋਕੋਨਟ ਮਿਲਦਾ ਇੱਥੋਂ ਤੇ ਗੰਨੇ ਦਾ ਜੂਸ, ਚਾਟ ਹਾਊਸ ਤੇ ਗੋਲ ਗੱਪੇ ਸਭ ਕੁਛ। ਤੇ ਇਹ ਹੈਗੀ ਕੱਪੜਿਆਂ ਦੀ ਸ਼ਾਪ, ਤੇ ਹੁਣ ਚੁੱਕਦੇ ਪਏ ਆ ਇਹ, ਇਹਨਾਂ ਦਾ ਟਾਈਮ ਹੋ ਗਿਆ। ਤੇ ਆਹ ਉੱਪਰ ਪ੍ਰਾਈਸ ਲਿਖੇ ਆ ਥ੍ਰੀ ਫॉर ਟੈਨ ਪਾਉਂਡ, ਤੇ ਇੱਕ ਲਵਾਂਗੇ ਤੇ ਫਿਰ ਚਾਰ ਪਾਉਂਡ ਦੀ। ਇਹ ਹੈਗੇ ਬੱਚਿਆਂ ਦੇ ਕੱਪੜੇ, ਇਹਦੇ ਉੱਪਰ ਵੀ ਪ੍ਰਾਈਸ ਲਿਖਿਆ ਦੋ ਪਾਉਂਡ, ਇਹ ਹੈਗਾ ਚਾਰ ਪਾਉਂਡ, ਤਿੰਨ ਪਾਉਂਡ। ਇਹ ਸਾਰੇ ਛੋਟੇ ਬੱਚਿਆਂ ਦੇ ਕੱਪੜੇ ਆ। ਤੇ ਇੱਧਰ ਵੀ ਸਮਾਨ ਪੈਕ ਕਰਦੇ ਪਏ।
ਇਹ ਹੈਗਾ ਇੱਥੇ ਸਪੀਕਰ ਵਗੈਰਾ ਤੇ ਫੋਨਾਂ ਦਾ ਸਮਾਨ। ਇੱਧਰ ਹੈਗੇ ਪਰਫਿਊਮ, ਇਹ ਸਾਰੇ ਪਰਫਿਊਮ।
ਕਰਾਣੀ ਹੀ ਆਪਾਂ।
ਤੇ ਇੱਧਰ ਹੈਗੇ ਪਰਸ ਲੇਡੀਜ਼ ਦੇ ਤੇ ਜੈਂਟਸ ਦੇ। ਇਹ ਸਾਰੇ ਕੱਪੜੇ ਹੀ ਆ ਤੇ ਪ੍ਰਾਈਸ ਸਾਰਿਆਂ ਦੇ ਉੱਪਰ ਲਿਖੇ ਹੋਏ ਨੇ। ਇਹ ਹੈਗਾ ਫੂਡ ਸਟਾਲ, ਤੁਸੀਂ ਦੇਖ ਸਕਦੇ ਜੀ। ਤੇ ਆਹ ਹੈਗੀਆਂ ਰਜਾਈਆਂ, ਇਹ ਰਜਾਈਆਂ ਦੀਆਂ ਪੈਕਿੰਗਾਂ ਛੋਟੀਆਂ ਛੋਟੀਆਂ। ਗੱਡੀਆਂ ਦਾ ਸਮਾਨ ਸਾਰੇ, ਉਹ ਮੈਟ ਵਗੈਰਾ ਤੇ ਸਟੀਅਰਿੰਗਾਂ ਦੇ ਚੜਾਉਣ ਲਈ ਤੇ ਪਰਫਿਊਮ ਗੱਡੀਆਂ 'ਚ।
ਆ ਜਾ ਕੋਈ।
ਇਹ ਹੈਗੀ ਐਨਕਾਂ ਦੀ ਸ਼ਾਪ ਤੇ ਕੈਪਾਂ ਵਗੈਰਾ, ਟੋਪੀਆਂ। ਇੱਧਰ ਵੀ ਸ਼ੂਆਂ ਵਾਲੀ ਸ਼ਾਪ ਹੈ ਵੀ। ਉਹ ਹੈਗੀ ਨੰਬਰ ਪਲੇਟਾਂ ਦੀ। ਨੰਬਰ ਪਲੇਟਾਂ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਬਣਾ ਕੇ ਰੱਖੀਆਂ ਨੇ। ਆਹ ਦੋਸਤੋ ਹੈਗੀਆਂ ਇੱਥੇ ਸ਼ਾਪਾਂ, ਇਹ ਹੁਣ ਤਾਂ ਬੰਦ ਆ ਮਾਰਕੀਟ ਦੇ ਵਿੱਚ, ਤੇ ਇਹ ਰਾਤ ਨੂੰ ਖੁੱਲਦੀਆਂ, ਜਿਵੇਂ ਆਪਣੇ ਆੜ੍ਹਤੀਆਂ ਦੀਆਂ ਹੁੰਦੀਆਂ ਨਾ ਮੰਡੀਆਂ ਅਲੱਗ-ਅਲੱਗ, ਤੇ ਉਵੇਂ ਆ ਇਹ। ਤੇ ਇਹ ਰਾਤ ਨੂੰ ਖੁੱਲਦੀਆਂ ਤੇ ਰਾਤ ਨੂੰ ਇੱਥੋਂ ਫਿਰ ਲੋਕੀ ਸਾਰੀ ਰਾਤ ਦੁਕਾਨਾਂ ਵਾਲੇ ਸਮਾਨ ਲੈ ਕੇ ਜਾਂਦੇ ਆ, ਫਰੂਟ ਸਬਜ਼ੀ ਵਗੈਰਾ। ਫਰੂਟ ਤੇ ਸਬਜ਼ੀ ਦੀਆਂ ਹੀ ਆ ਇਹ ਮੰਡੀਆਂ, ਜਿਵੇਂ ਆਪਣੇ ਹੁੰਦੀ ਮੰਡੀਆਂ ਉਹ ਸੇਮ ਹੀ ਆ ਇਹ। ਤੇ ਆਹ ਤੁਸੀਂ ਚੈੱਕ ਕਰ ਸਕਦੇ ਜੀ।
ਆ ਖੜੇ ਆ ਟਰੈਕਟਰ ਤੇ ਆ ਛੋਟੇ ਛੋਟੇ ਜੇਸੀਬੀਆਂ।